ਅੱਛਾ ਬਜ਼ੁਰਗੋ, ਪਾਕਿਸਤਾਨ ਬਣਿਆ ਤੇ ਆਪਣੀ ਉਮਰ ਕਿੰਨੀ ਸੀ ਉਸ ਵਕਤ?
ਉਮਰ ਦਾ ਪਤਾ ਨਹੀਂ, ਸ਼ਾਦੀ ਮੈਨੂੰ 3 ਸਾਲ ਹੋਏ ਸੀ।
ਪਰ ਜਦੋਂ ਪਾਕਿਸਤਾਨ ਬਣਿਆ ਤੇ ਉਦੋਂ 3 ਸਾਲ ਹੋ ਗਏ ਸਨ ਤੁਹਾਡੀ ਸ਼ਾਦੀ ਹੋਈ।
ਹੋਈ ਨੂੰ।
ਕਿਆ ਬਾਤ ਹੈ। ਤੇ ਕਿੱਥੇ ਗਏ ਸੋ ਢੁਕਣ?
ਭਗਤਪੁਰ ਪਿੰਡ।
ਭਗਤਪੁਰ।
ਹਾਂ।
ਇੱਥੋਂ ਲਦਾਈ ਤੋਂ ਕਿਹੜੇ ਪਾਸੇ ਨੂੰ ਹੈ ਭਗਤਪੁਰ ਹੈ?
ਆਹ ਨਹਿਰ ਦੇ ਉੱਤੇ।
ਨਹਿਰ ਦੇ ਉੱਤੇ, ਯਾਨੀ ਇੱਧਰੋਂ ਦੱਖਣ ਵਾਲੇ ਪਾਸੇ?
ਹਾਂ।
ਦੱਖਣ, ਹੈਂ?
ਮੀਆਂ ਦੇ ਬੰਗਲੇ ਉੱਤੇ।
ਦੱਖਣ ਵੀ ਤੇ ਚੜ੍ਹਦੇ ਵੀ, ਦੋਵਾਂ ਦੇ ਵਿਚਕਾਰ ਕਰਕੇ ਇਹ ਪਿੰਡ ਪੈਂਦਾ। ਲੰਬੜਦਾਰ ਪਿੰਡ ਦੇ ਕਿੰਨੇ ਸਨ?
ਲੰਬੜਦਾਰ ਪੰਜ।
ਪੰਜ। ਕੋਈ ਨਾਮ ਚੇਤੇ ਹੈ ਕਿਹੜਾ ਕਿਹੜਾ?
ਹੈ ਵਿੱਚੋਂ।
ਅੱਛਾ।
ਸਰੈਣ ਵੀ ਲੰਬੜਦਾਰ ਸੀ ਨਾ?
ਜੀ?
ਸਰੈਣ।
ਸਰੈਣ ਵੀ ਲੰਬੜਦਾਰ।
ਆਹੋ।
ਸਰਾਇਨ ਲੰਬੜਦਾਰ। ਅੱਛਾ।
ਹਾਂ।
ਹੋਰ?
ਹਰਨਾਮ ਸਿੰਘ ਵੀ ਲੰਬੜਦਾਰ।
ਹਰਨਾਮ ਸਿੰਘ।
ਉਹ ਚੀਮਿਆਂ ਦਾ ਸਾਡਾ।
ਅੱਛਾ।
ਤੇ ਉਧਰ ਸਰਾਵਾਂ ਦੇ ਹਨ।
ਸਕੂਲੇ ਵੀ ਜਾਂਦੇ ਜੁੰਦੇ ਸੀ ਉਸ ਵਕਤ?
ਉਦੋਂ ਸਾਡੇ ਪਿੰਡ ਸਕੂਲ ਹੀ ਕੋਈ ਨਹੀਂ।
ਅੱਛਾ।
ਆਹ ਬੰਬਾਂ ਦੇ ਘਰ ਦੇ ਰਾਹ 'ਚ ਬੰਟੇ ਖੇਡ ਕੇ ਟੁਰ। ਸੱਚੀ ਕਰਨੀ ਚਾਹੀਦੀ।
ਹਾਂ, ਬਿਲਕੁਲ। ਯਾਨੀ ਉਹਨਾਂ ਘੱਲਣਾ ਸਕੂਲੇ ਤੇ ਰਾਹ 'ਚ ਬਾਂਟੇ ਬੂੰਟੇ ਖੇਡ ਕੇ ਤੇ ਹੋਰ ਕਿਹੜੇ ਕਿਹੜੇ ਜਮਾਤੀ ਸਨ ਤੁਹਾਡੇ ਕੋਲ, ਨਾਂ ਚੇਤੇ ਹੈ ਜੋ ਉਸ ਵਕਤ ਦੇ ਯਾਰ ਸੰਗੀ ਕਿਹੜੇ ਸਨ?
ਬੰਟੇ ਖੇਡ ਕੇ ਘਰ। ਸਿੱਖਾਂ ਦੇ ਹਨ, ਸਾਡੀ ਬਰਾਦਰੀ ਕਰਤਾਰ ਸਿੰਘ ਕੇ।
ਅੱਛਾ।
ਰਾਜ ਸੋਹਣੀ ਕੇ।
ਅੱਛਾ।
ਮੰਗਲ ਸਿੰਘ ਕੇ।
ਅੱਛਾ।
ਤੇ ਇਹ ਤੇ ਕਰੀਬੀ ਬਰਾਦਰ ਸੀ।
ਸਹੀ। ਇਹ ਸਾਰੇ ਤੁਹਾਡੀ ਬਰਾਦਰੀ ਦੇ ਸਨ?
ਹਾਂ।
ਠੀਕ ਹੈ, ਇਹ ਤੁਹਾਡੇ ਹਾਣੀ ਸਨ?
ਨਹੀਂ, ਇਹ ਵੱਡੇ ਸਨ ਮੇਰੇ ਤੋਂ।
ਤੇ ਤੁਹਾਡੇ ਹਾਣੀ ਵਿੱਚੋਂ ਕਿਹੜੇ ਸਨ?
ਸਾਡੇ ਹਾਣੀ ਸਨ ਕੋਈ ਇੱਕ ਦਰਸ਼ਨ ਸੀ।
ਦਰਸ਼ਨ।
ਪ੍ਰੀਤੂ। ਪ੍ਰੀਤੂ। ਇਸ ਤਰ੍ਹਾਂ ਮੁੰਡੇ।
ਅੱਛਾ। ਇਹ ਪਿੰਡ ਲਦਈ ਦੇ ਕੁਛ ਬਾਹਰੋਂ ਬਾਹਰ ਦੇ ਮਨਾਜ਼ਰ ਨੇ, ਇਹ ਤੁਹਾਨੂੰ ਵਿਖਾਣ ਡਏ ਆਂ। ਪੁਰਾਣਾ ਪਿੰਡ ਲਦਈ। ਇਸ ਵਕਤ ਇੱਥੇ ਜ਼ਿਆਦਾਤਰ ਮਹਾਜਰਾਂ ਦੀ ਆਬਾਦੀ ਹੈ, ਜਿਹੜੇ ਸਾਰੇ ਗੁਰਦਾਸਪੁਰ ਤੇ ਅੰਮ੍ਰਿਤਸਰੀ ਹੈ। ਠੀਕ ਹੈ ਜੀ। ਇਹ ਵਿੱਚ ਨਜ਼ਰ ਆਉਣ ਵਾਲਾ ਪਿੰਡ ਕਿਹੜਾ ਜੀ ਸਾਹਮਣੇ? ਡਸਕਾ? ਇਹ ਡਸਕੇ ਦੀ ਆਬਾਦੀ ਹੈ। ਬਾਕੀ ਇੱਥੇ ਮਕਾਨ ਦੱਸਦੇ ਨੇ, ਇਹ ਵੀ ਪੁਰਾਣਾ ਇੱਥੇ ਨਾਲ ਮਕਾਨ ਸੀ, ਇਹ ਵੀ ਚੁਬਾਰਾ ਸੀ, ਇਹ ਇੱਧਰ ਵੀ ਚੁਬਾਰਾ ਸੀ। ਤੇ ਇਸੇ ਤਰ੍ਹਾਂ ਹੀ ਹੁਣ ਸਾਰੇ ਚੇਂਜ ਹੋ ਗਏ ਨੇ ਤੇ ਇੱਕ ਅੱਧਾ ਹੀ ਮਕਾਨ ਬਚਿਆ। ਲੋ ਜੀ, ਇਹ ਪਿੰਡ ਲਦਈ ਦੇ ਵਿੱਚ ਇੱਕ ਪੁਰਾਣੀ ਬਿਲਡਿੰਗ, ਇਹ ਥੱਲੋਂ ਵੇਖੋ ਤਾਂ ਇਹਨਾਂ ਬਾਹਰ ਤੇ ਨਈ ਦੀਵਾਰ ਬਣਾ ਛੱਡੀ, ਲੇਕਿਨ ਉਹ ਪੁਰਾਣੀ ਡਾਟ ਅਜੇ ਵੀ ਮੌਜੂਦ ਹੈ। ਇਹ ਇਸ ਮਕਾਨ ਦਾ ਫਰੰਟ ਹੈ, ਤੁਸੀਂ ਵੇਖ ਸਕਦੇ ਹੋ ਡਿਜ਼ਾਈਨ ਉਹੀ।
ਨਵਾਂ ਬਣਿਆ ਥੱਲੜਾ ਫਰੰਟ ਜਿਹੜਾ ਨਾ।
ਹਾਂ, ਉਹ ਤੇ ਗਾਰਡਰ ਦੇ ਕੇ ਉਹਨਾਂ ਨੇ ਚੇਂਜ ਕਰ ਲਿਆ ਨਾ, ਬਾਕੀ ਥੱਲੇ ਹਾਲਤ 'ਚ ਹੀ ਹੈ। ਪਿੰਡ ਲਦਈ, ਤਹਿਸੀਲ ਡਸਕਾ, ਜ਼ਿਲ੍ਹਾ ਸਿਆਲਕੋਟ।
ਗਾਉਂ ਲਦਈ।
ہاں جی، ਲਦਈ ਪਿੰਡ।
ਪੁੱਤਰ, ਬੱਤੀ ਪਾ।
ਇਹ ਮੇਨ ਦਰਵਾਜ਼ਾ ਇੱਧਰ ਵੀ। ਅੱਛਾ, ਦੋਵਾਂ ਪਾਸੇ ਇੱਕ ਤਰ੍ਹਾਂ ਦੇ ਦਰਵਾਜ਼ੇ ਲੱਗੇ ਸਨ।
ਇਹ ਹੋਰ ਕਿੰਨੀਆਂ ਕੁ ਕੋਠੀਆਂ ਸੱਤ ਅੱਠ ਬਣੇ ਹੋਏ ਥੱਲੇ ਕਮਰੇ।
ਅੱਛਾ, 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 ਅੱਛਾ। ਸਹੀ। ਇਹ ਉਸੇ ਤਰ੍ਹਾਂ ਹੀ ਜੀ, ਫੇਰ ਬੈਕ ਸਾਈਡ ਤੇ ਵੀ ਆਈ ਤੇ ਉਹ ਸਾਹਮਣੇ ਪੌੜੀਆਂ ਚੜ੍ਹਨ ਡਈ। ਇਹ ਮੇਰਾ ਖਿਆਲ ਇੱਕੋ ਹੀ ਪੈਟਰਨ ਤੇ ਬਣੇ ਨੇ ਉਧਰੋਂ ਵੀ ਤੇ ਸਹੀ, ਸਹੀ, ਸਹੀ।
ਉਧਰ ਵੀ ਤੇ ਇੱਧਰ ਵੀ ਇੱਕੋ ਹੀ।
ਚਲੋ ਜੀ, ਠੀਕ ਹੋ ਗਿਆ। ਇਹੀ ਉਹ ਪੁਰਾਣੇ ਇਹ ਪਿੰਡ ਲਦਈ ਦਾ ਦਾਰਾ ਹੈ ਜੀ, ਜਿੱਥੇ ਹੁਣ ਕੋਈ ਦਰਬਾਰ ਸ਼ਰੀਫ ਬਾਬਾ ਜੀ। ਜੀ? ਜੀਵੇ?
ਜੀਵੇ ਸਾਈਂ।
ਜੀਵੇ ਸਾਈਂ। ਇੱਥੇ ਦਰਬਾਰ ਹੈ। ਇਹ ਪਹਿਲਾਂ ਦਾਰਾ ਹੁੰਦਾ ਸੀ ਜੀ?
ਜੀ, ਜੀ।
ਅੱਛਾ ਜੀ। ਅਸਲਾਮ ਅਲੈਕੁਮ ਜੀ ਸੱਜਣੋ, ਅੱਜ ਅਸੀਂ ਬੈਠੇ ਹਾਂ ਪਿੰਡ ਲਦਈ, ਤਹਿਸੀਲ ਡਸਕਾ, ਜ਼ਿਲ੍ਹਾ ਸਿਆਲਕੋਟ, ਤੇ ਸਾਡੇ ਨਾਲ ਨੇ ਚੌਧਰੀ ਬਰਕਤ ਅਲੀ ਚੀਮਾ ਸਾਹਿਬ ਤੇ ਨਾਲ ਬਾਬਾ ਜੀ ਨੇ ਸਰਦਾਰ ਮਸੀਹ।
ਸਰਦਾਰ ਮਸੀਹ।
ਬਜ਼ੁਰਗੋ, ਖੈਰੀਅਤ ਹੈ, ਠੀਕ ਠਾਕ ਹੋ?
ਖੈਰ, ਅੱਲਾ ਦਾ ਕਰਮ।
ਬਜ਼ੁਰਗੋ, ਵਾਲਦ ਸਾਹਿਬ ਦਾ ਕੀ ਨਾਂ ਜੇ?
ਕਾਸਮ ਅਲੀ।
ਕਾਸਮ ਅਲੀ ਚੀਮਾ।
ਹਾਂ।
ਤੇ ਦਾਦਾ ਜੀ ਦਾ ਵੀ ਨਾਂ ਚੇਤੇ ਹੈ?
ਚੇਤੇ।
ਉਹਨਾਂ ਦਾ ਕੀ ਨਾਮ ਸੀ?
ਫਜ਼ਲ ਦੀਨ।
ਚੌਧਰੀ ਫਜ਼ਲ ਦੀਨ ਚੀਮਾ।
ਹਾਂ।
ਤੇ ਉਸ ਤੋਂ ਅੱਗੇ ਵੀ ਜੇ ਚੇਤੇ ਹੈ?
ਉਸ ਤੋਂ ਫਜ਼ਲ ਦੀਨ ਜਿਹੜਾ ਸੀ, ਇਹ ਮੱਤੇ ਦਾ।
ਕੁਤਬ ਦੀਨ।
ਨਹੀਂ, ਤੈਨੂੰ ਕੀ ਪਤਾ?
ਮੱਤੇ ਦਾ?
ਦਾਦਾ, ਆਹੋ।
ਅੱਛਾ, ਫਜ਼ਲ ਦੀਨ।
ਮੱਤਾ ਚਗਤਾ ਦੋ ਭਰਾ ਸਨ।
ਅੱਛਾ, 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 ਠੀਕ ਹੋ ਗਿਆ। ਅੱਛਾ ਬਜ਼ੁਰਗੋ, ਜਦੋਂ ਆਪਣਾ ਪਾਕਿਸਤਾਨ ਬਣਿਆ ਤੇ ਆਪਣੀ ਉਮਰ ਕਿੰਨੀ ਸੀ ਉਸ ਵਕਤ?
ਉਮਰ ਦਾ ਪਤਾ ਨਹੀਂ, ਸ਼ਾਦੀ ਮੈਨੂੰ 3 ਸਾਲ ਹੋਏ ਸਨ ਹੋਏ ਨੂੰ।
ਪਰ ਜਦੋਂ ਪਾਕਿਸਤਾਨ ਬਣਿਆ ਤੇ ਉਦੋਂ 3 ਸਾਲ ਹੋ ਗਏ ਸਨ ਤੁਹਾਡੀ ਸ਼ਾਦੀ ਕਿਆ ਬਾਤ ਹੈ।
ਹੋਈ ਨੂੰ।
ਤੇ ਕਿੱਥੇ ਗਏ ਸੋ ਢੁਕਣ?
ਭਗਤਪੁਰ ਪਿੰਡ ਉੱਥੇ।
ਭਗਤਪੁਰ।
ਹਾਂ।
ਇੱਥੋਂ ਲਦਈ ਤੋਂ ਕਿਹੜੇ ਪਾਸੇ ਨੂੰ ਹੈ ਭਗਤਪੁਰ?
ਨਹਿਰ ਦੇ ਉੱਤੇ।
ਨਹਿਰ ਦੇ ਉੱਤੇ, ਯਾਨੀ ਇੱਧਰੋਂ ਦੱਖਣ ਵਾਲੇ ਪਾਸੇ?
ਹਾਂ।
ਦੱਖਣ, ਹੈਂ?
ਮੀਆਂ ਦੇ ਬੰਗਲੇ ਹੋ ਗਏ ਤੇ।
ਦੱਖਣ ਵੀ ਤੇ ਚੜ੍ਹਦੇ ਵੀ, ਦੋਵਾਂ ਦੇ ਵਿਚਕਾਰ ਕਰਕੇ ਇਹ ਪਿੰਡ ਪੈਂਦਾ। ਠੀਕ ਹੋ ਗਿਆ। ਤੇ ਬਜ਼ੁਰਗੋ, ਥੋੜ੍ਹਾ ਜਿਹਾ ਕੋਈ ਦੱਸੋ ਸਾਨੂੰ ਕੋਈ ਪਹਿਲੇ ਦੌਰ ਦੀਆਂ ਗੱਲਾਂ, ਤੁਹਾਡੀ ਤੇ ਮਾਸ਼ਾਅੱਲਾ ਪੂਰੀ ਹੋਸ਼ ਸੰਭਾਲ ਸੀ, ਤੁਸੀਂ ਤੇ ਢੁੱਕ ਕੇ ਆਏ ਹੋ। ਤੇ ਉਹ 47 ਤੋਂ ਪਹਿਲਾਂ ਇੱਥੇ ਕਿਹੜੇ ਕਿਹੜੇ ਆਪਣਾ ਹੋਰ ਦੂਜੀਆਂ ਕੌਮਾਂ ਆਬਾਦ ਸਨ, ਕੋਈ ਜੱਟ, ਹਿੰਦੂ, ਖੱਤਰੀ, ਸਰਦਾਰ?
ਇੱਥੇ ਚੀਮੇ ਸਨ ਸਿੱਖ।
ਅੱਛਾ।
ਸਰਾ ਸਨ ਸਿੱਖ।
ਸਰਾ ਤੇ ਚੀਮੇ।
ਚੀਮੇ। ਇੱਕ ਘਰ ਘੁੰਮਣਾਂ ਦਾ ਵੀ ਸੀ।
ਅੱਛਾ।
ਸੰਧੂ।
ਅੱਛਾ।
ਤ੍ਰੈ ਚਾਰ ਜਾਤਾਂ ਵਾਸੀ।
ਠੀਕ ਹੈ। ਲੰਬੜਦਾਰ ਪਿੰਡ ਦੇ ਕਿੰਨੇ ਸਨ?
ਲੰਬੜਦਾਰ ਪੰਜ।
ਪੰਜ। ਕੋਈ ਨਾਮ ਚੇਤੇ ਹੈ ਕਿਹੜਾ ਕਿਹੜਾ?
ਹੈ ਵਿੱਚੋਂ।
ਅੱਛਾ।
ਸਰੈਣ ਵੀ ਲੰਬੜਦਾਰ ਸੀ ਨਾ?
ਜੀ?
ਸਰੈਣ।
ਸਰੈਣ ਵੀ ਲੰਬੜਦਾਰ।
ਆਹੋ।
ਸਰਾਇਨ ਲੰਬੜਦਾਰ। ਅੱਛਾ।
ਹਾਂ।
ਹੋਰ?
ਹਰਨਾਮ ਸਿੰਘ ਵੀ ਲੰਬੜਦਾਰ।
ਹਰਨਾਮ ਸਿੰਘ।
ਉਹ ਚੀਮਿਆਂ ਦਾ ਸਾਡਾ।
ਅੱਛਾ।
ਤੇ ਉਧਰ ਸਰਾਵਾਂ ਦੇ ਹਨ।
ਸਰਾਵਾਂ ਚੋਂ ਕੌਣ ਸੀ?
ਮੈਂ ਨਾਂ ਯਾਦ ਨਹੀਂ ਹੋ ਰਿਹਾ।
ਅੱਛਾ, ਹੋਰ?
ਪੰਜ ਲੰਬੜ ਸਨ।
ਪੰਜ ਲੰਬੜ ਸਨ। ਪੱਤੀਆਂ ਵੀ ਪੰਜ ਹੀ ਹੋਣਗੀਆਂ ਪਿੰਡ ਦੀਆਂ?
ਹਾਂ।
ਠੀਕ ਹੋ ਗਿਆ।
ਬੜਾ ਵੱਡਾ।
ਅੱਛਾ ਬਜ਼ੁਰਗੋ, ਸਕੂਲੇ ਵੀ ਜਾਂਦੇ ਜੁੰਦੇ ਸੀ ਉਸ ਵਕਤ?
ਉਦੋਂ ਸਾਡੇ ਪਿੰਡ ਸਕੂਲ ਹੀ ਕੋਈ ਨਹੀਂ।
ਅੱਛਾ।
ਆ ਬੰਬਾਂ ਦੇ ਘਰ ਦੇ ਰਾਹ 'ਚ ਬੰਟੇ ਖੇਡ ਕੇ ਟੁਰ। ਸੱਚੀ ਕਰਨੀ ਚਾਹੀਦੀ।
ਹਾਂ, ਬਿਲਕੁਲ। ਯਾਨੀ ਉਹਨਾਂ ਘੱਲਣਾ ਸਕੂਲੇ ਤੇ ਰਾਹ 'ਚ ਬਾਂਟੇ ਬੂੰਟੇ ਖੇਡ ਕੇ ਤੇ ਹੋਰ ਕਿਹੜੇ ਕਿਹੜੇ ਜਮਾਤੀ ਸਨ ਤੁਹਾਡੇ ਕੋਲ, ਨਾਂ ਚੇਤੇ ਹੈ ਜੋ ਉਸ ਵਕਤ ਦੇ ਯਾਰ ਸੰਗੀ?
ਬੰਟੇ ਖੇਡ ਕੇ ਘਰ। ਸਿੱਖਾਂ ਦੇ, ਮੁਸਲਮਾਨਾਂ ਦੇ।
ਸਾਰੇ ਦੱਸ ਦਿਓ, ਸਿੱਖਾਂ ਦੇ ਕਿਹੜੇ ਸਨ?
ਸਿੱਖਾਂ ਦੇ ਹਨ ਸਾਡੀ ਬਰਾਦਰੀ ਕਰਤਾਰ ਸਿੰਘ ਕੇ।
ਅੱਛਾ।
ਭਰਾ ਸੋਹਣੀ ਕੇ।
ਅੱਛਾ।
ਮੰਗਲ ਸਿੰਘ ਕੇ।
ਅੱਛਾ।
ਤੇ ਇਹ ਤੇ ਕਰੀਬੀ ਬਰਾਦਰ ਸੀ।
ਸਹੀ। ਇਹ ਸਾਰੇ ਤੁਹਾਡੀ ਬਰਾਦਰੀ ਦੇ ਸਨ?
ਹਾਂ।
ਠੀਕ ਹੈ, ਇਹ ਤੁਹਾਡੇ ਹਾਣੀ ਸਨ?
ਨਹੀਂ, ਇਹ ਵੱਡੇ ਸਨ ਮੇਰੇ ਤੋਂ।
ਤੇ ਤੁਹਾਡੇ ਹਾਣੀ ਵਿੱਚੋਂ ਕਿਹੜੇ ਸਨ?
ਸਾਡੇ ਹਾਣੀ ਸਨ ਕੋਈ ਇੱਕ ਦਰਸ਼ਨ ਸੀ।
ਦਰਸ਼ਨ।
ਪ੍ਰੀਤੂ। ਪ੍ਰੀਤੂ। ਇਸ ਤਰ੍ਹਾਂ ਮੁੰਡੇ।
ਅੱਛਾ। ਕੋਈ ਤੁਹਾਡੇ ਨਾਂ ਚੇਤੇ ਹੋਣ ਜੀ? ਮੈਂ ਕਿਹਾ ਕੋਈ ਤੁਹਾਡੇ ਨਾਮ ਚੇਤੇ ਹੋਣ ਉਸ ਵਕਤ? ਨਹੀਂ। ਅੱਛਾ ਜੀ, ਤੁਹਾਡੇ ਹਾਣੀ ਕਿਹੜੇ ਕਿਹੜੇ ਸਨ?
ਸਾਡੇ ਹਾਣੀ ਅਸੀਂ ਛੋਟੇ।
ਹੈਂ?
ਅਸੀਂ ਛੋਟੇ ਹਾਂ। ਤੁਸੀਂ ਸਾਡੀ ਉਮਰ ਜਿਹੜੀ ਸੀ ਨਾ, ਹਾਂ, 7-8 ਸਾਲ।
7-8 ਸਾਲ ਸੀ। ਹਾਂ। ਅੱਛਾ, ਇੱਥੇ
ਇਹ ਹਿਸਾਬ ਸੀ ਇਹ।
ਮਸੀਤਾਂ ਕਿੰਨੀਆਂ ਸਨ ਲਦਈ ਦੇ ਵਿੱਚ?
ਹੈਂ?
ਮਸਜਿਦਾਂ ਕਿੰਨੀਆਂ ਸਨ?
ਤਿੰਨ।
ਤਿੰਨ ਮਸਜਿਦਾਂ ਸਨ।
ਹਾਂ।
ਉਦੋਂ ਤੇ ਪਹਿਲਾਂ ਇੱਕੋ ਹੀ ਸੀ।
ਨਹੀਂ, ਤਿੰਨ ਸਨ।
ਅੱਛਾ, ਤੇ ਗੁਰਦੁਆਰੇ?
ਗੁਰਦੁਆਰਾ ਦੋ।
ਦੋ।
ਦੋ ਗੁਰਦੁਆਰੇ। ਤੇ ਮੰਦਰ ਵੀ ਹੈ ਸੀ ਇੱਥੇ?
ਮੰਦਰ।
ਠਾਕਰ ਦੁਆਰਾ?
ਠਾਕਰ ਦੁਆਰਾ ਹੈ ਸੀ।
ਅੱਛਾ, ਇਹ ਦੋ ਮੰਦਰਾਂ ਤੋਂ ਇਲਾਵਾ ਠਾਕਰ ਦੁਆਰਾ ਵੀ ਹੈ?
ਠਾਕਰ ਦੁਆਰਾ ਸੀ ਉਹ।
ਪਰ ਚੱਕੀ ਵਾਲੇ ਦੇ ਕੋਲ?
ਨਹੀਂ।
ਜਿੱਥੇ ਸੁਲਤਾਨ ਵਕੀਲ ਨੇ ਸਨ।
ਉਹ ਜਿੱਥੇ ਤੁਹਾਡਾ ਮਕਾਨ ਸੀ।
ਅੱਛਾ, ਅੱਛਾ। ਉੱਥੇ ਨਾਲ ਹੱਟੀ ਤੇ?
ਹਾਂ।
ਹੱਟੀ ਹੋਈ ਹੈ।
ਹਾਂ, ਹਾਂ, ਹੈ।
ਕੋਲ ਠਾਕਰ।
ਅੱਛਾ, ਅੱਛਾ। ਤੇ ਜਿਹੜੇ ਇੱਥੇ ਰਹਿੰਦੇ ਸਨ ਪਹਿਲਾਂ ਸਰਦਾਰ, ਉਹਨਾਂ ਚੋਂ ਸਾਰਿਆਂ ਨਾਲੋਂ ਨਾਮੀ ਗਰਾਮੀ ਕਿਹੜਾ ਬੰਦਾ ਸੀ?
ਹਾਂ?
ਮੈਂ ਕਿਹਾ ਸਾਰਿਆਂ ਚੋਂ ਨਾਮੀ ਗਰਾਮੀ ਕਿਹੜਾ ਬੰਦਾ ਸੀ ਜਿਹਦੇ ਕੋਲ ਸਾਰਿਆਂ ਨਾਲੋਂ ਵੱਡੀ ਚੁਧਰਾ ਸੀ?
ਚੁਧਰਾ ਤੇ ਸਾਰਿਆਂ ਚੋਂ ਕਿਸੇ ਦੀ ਨਹੀਂ ਸੀ ਚੁਧਰਾ, ਕੇਸਰ ਕੇ ਬਦਮਾਸ਼ ਸਨ।
ਕਿਹੜੇ?
ਕੇਸਰ ਕੇ।
ਕੇਸਰ ਕੇ, ਅੱਛਾ।
ਹਾਂ, ਈਸਰ ਕੇਸਰ ਦੋ ਭਰਾ।
ਇੰਦਰ ਤੇ ਕੇਸਰ।
ਹਾਂ, ਬਦਮਾਸ਼ ਸਨ।
ਅੱਛਾ।
ਈਸਰ ਤੇ ਕੇਸਰ। ਈਸਰ ਤੇ ਕੇਸਰ।
ਈਸਰ ਤੇ ਕੇਸਰ। ਅੱਛਾ, ਠੀਕ ਹੈ।
ਹੋਰ ਦੂਜੇ ਕਰਤਾਰ ਸਿੰਘ ਕਹਿਣ, ਉਹ ਨਵੇਂ
ਉਹ ਚੌਧਰੀ ਬੰਦੇ ਸਨ, ਹਾਂ। ਉਂਝ ਹੀ ਜੀਆਂ ਵਾਲੇ।
ਕਰਤਾਰ ਸਿੰਘ?
ਹਾਂਜੀ।
ਅੱਛਾ, ਈਸਰ ਤੇ ਕੇਸਰ ਜਿਹੜੇ ਹਨ, ਇਹ ਉਂਝ ਡੰਡੀ
ਇਹ ਉਂਝ ਇੰਜ ਹੀ ਸਨ।
ਅੱਛਾ।
ਹਾਂ।
ਤੇ ਜਿਹੜੇ ਉਹ
ਈਸਰ ਖਤਮ ਹੋ ਗਿਆ ਸੀ ਇੱਥੇ ਹੀ।
ਅੱਛਾ।
ਹਾਂ।
ਇਹ ਜਦੋਂ 47 ਵੇਲੇ ਇੱਥੋਂ ਗਏ?
ਇੱਕ ਸਾਲ ਪਹਿਲਾਂ ਖਤਮ ਹੋ ਗਿਆ।
ਅੱਛਾ, ਉਹ ਕਿਹਨੇ ਮਾਰਿਆ ਸੀ?
ਸਰਾਵਾਂ।
ਉਹਨਾਂ ਹੀ ਸਿੱਖਾਂ ਹੀ ਮਾਰਿਆ।
ਸਰਾਵਾਂ ਨੇ ਮਾਰਤਾ।
ਹਾਂ।
ਤੇ ਪੂਰੀ ਦੁਸ਼ਮਣੀ ਪਈ ਫਿਰ ਉਹਨਾਂ ਦੀ ਇੱਥੇ?
ਕੋਈ ਦੁਸ਼ਮਣੀ ਮੇਰੇ ਕੋਲ ਸੁਣੀ ਦੀ ਗੱਲ ਨਹੀਂ ਬਣੀ। ਉਹ ਗਿਆ ਸੀ ਭੱਜ।
ਅੱਛਾ।
ਭੱਜ ਗਿਆ ਤੇ ਆਇਆ, ਕਿਹਾ ਕਿ ਤੇਰੀ ਜਨਾਨੀ ਨੇ ਫਲਾਣਾ ਭੈੜਾ।
ਅੱਛਾ।
اوس آکھیا میں روٹی تد کھانی اے، اوہنوں
مکا دیاں گا۔
اوہنے کڑی چک کے۔
ہاں۔
اوہ تھڑا بہہ گیا۔
اچھا۔
تے چھوہلا بڑا سی۔
جنا سی چنگا؟
جنا چنگا سی، چھوہلا بڑا سی۔
اچھا۔
جیہڑا بھجدی گھوڑی نوں پوچھ نوں پھڑ کے اتے چڑھ کے گھوڑی لے، چھوٹا ای جوان ہوندا۔
بڑی، اوئے، بڑی گل، بڑی گل، بڑی گل۔
ہیں؟ ہاں۔ اوتھے فیر جدوں لڑ پیا چھوٹا بچہ، تھڑا بیٹھے 18-20 بندیاں دا۔
ہاں۔
اوہ نیزہ ماریا، پاوے نوں وجا، اوہدا کھنج گیا۔
ہاں۔
اوہناں فیر قتل کر چھڈیا۔
اچھا، اچھا، اچھا۔ صحیح۔ ٹھیک۔ اچھا بزرگو، جدوں فیر 47 والا ٹائم آ جاندا اے، ہاں۔ تے خیری مہری ایتھوں ٹر گئے نیں سارے؟
سب۔
کوئی لڑائی جھگڑا نہیں ہویا؟
ایتھے کوئی
کوئی لڑائی نہیں ہوئی۔
اچھا، تے کیمپ کتھے لگا سی؟ ڈسکے؟
کیمپ ڈسکے۔ ڈسکے۔
صحیح۔ اچھا، مینوں دسو، لامے ہور کیہڑے کیہڑے پنڈاں دے ناں جے ایتھوں، ذرا مینوں تھوڑا جیہا تعارف تے کراؤ ایدھر اودھر۔
شمسے۔
شمسے۔
ٹھکرا۔
ٹھکرا۔
بھلر۔
اچھا۔
وسن کے۔
ہاں، دوالے
آدم کے۔
اک پاسے دے۔
آہو۔ ملیاں والا۔
صحیح۔
ویرو والا، سوہاوا، چار چفیرے۔
مندراں والا۔
مندراں والا۔
ایدھر بمباں اے۔ میں دونوں طریقے نال دسنا۔
دسو، دسو۔
ہاں۔
ایہہ بمباں اے۔
اچھا۔
ہیں؟ ایہہ نال اگے دکھن جیہڑا اے، ایہہ ملیاں والا اے۔
صحیح۔
ہیں؟ چڑھدے تے ڈسکہ تے مندراں والا اے۔
ٹھیک اے۔
ہیں؟ دکھن، پہاڑ پاسے ویرو والا، آدم کے، ٹھکرا نے، سوہاوا۔
سوہاوا۔
اوہ وسن کے سوہاوا چڑھ کے رہ گیا۔
ڈسکے چ ای آ گیا۔
مینوں دسو، کھتریاں دے وی گھر ہے سن؟
ہے سن۔
ہاں جی۔
کیہڑا کھتری مشہور سی؟
کھتری؟ نہال کھتری مشہور سی۔
نا، نہال وی تے دوجا، ہاں۔ تے چرن داس۔
چرن داس۔
مشہور تے چرن داس۔
ہاں۔
ایہہ جیہڑا ہنی اسیں مکان ویکھنے ساں پئے، اوہ مکان کیہدا بھلا؟
وڈی بلڈنگ۔
ہاں، وڈی بلڈنگ آ مہراں دی۔
آہو۔
مسیت مہر۔
اوہ وساکھی رام کی نہیں؟
ہاں۔
وساکھی رام کی۔
ہاں، وساکھی رام دی۔
وساکھی رام، ایہہ وی کھتری سی؟
کھتری۔
ہاں، کھتری سی، پر اوہ ملازم سی دلی۔
دلی۔
دلی ملازم سی؟
ملازم سی۔
اچھا، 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 اچھا۔ ٹھیک ہو۔
اوہ دلی ملازمت کردا سی، وائسرائے سی۔
کیہدے تے؟
وائسرائے۔
وائسرائے نال؟
وائسرائے۔
وائسرائے نال ڈیوٹی کردا سی۔ ہاں۔ صحیح۔ ٹھیک۔ تے بزرگو، اودوں اپنا کی شغل میلہ ہوندا سی؟ واہی بیجی شروع توں ای؟
ہاں، واہی۔
زمیندار جی، تھوڑی واہی بیجی سی۔
صحیح، صحیح۔ تے پرت کوئی ملن آیا جے کوئی سنگی بیلی اودھروں؟
نہیں۔
اچھا، آہندے نیں کوئی پچھے کر کے آئے سن ایتھے، کوئی سردار اپنا اوہ ویکھن۔
ਬਿਲਡਿੰਗ ਵੇਖਣ آئے۔
ایہہ ہن کوئی 8 کو دن ہوئے نیں۔ اچھا۔ 8-10 دن۔ ہاں۔ ایسے وچ میں بیٹھا ساں۔
ہاں، ہاں۔
کنیاں نکیاں نکیاں لتھیاں۔
ہاں، ہاں۔
تے منڈے لے کے آئے سن اوہ پاکوکے۔
اچھا، اوہ جیہڑے جنہاں ویڈیو بنائی۔
ہاں، اچھا۔ تے ایتھوں اوہناں مینوں آواز ماری اے، اچھا، کہ بابا جی ایتھے آؤ، تہانوں بندہ ملن والا آیا اے۔ اچھا۔ نہ میں اوہناں دا پہلوں واقف نہ فیر ای۔
اوہ کنہاں چوں سن؟
نہیں، سنو نا ہن۔
ہاں۔
ایتھے جس ویلے آیا تے ویکھیا تے سکھ۔ اچھا۔ اوہدی نال بیوی وی تے دو بچے وی۔ اچھا۔ اچھا، جدوں ایتھے آیا تے میں اوہنوں پچھیا، اوس مینوں پچھیا کہ بابا جی، تسیں سکھاں نوں جاندے؟ میں بالکل جاندا۔
ہاں۔
جیہڑی گل اے۔
تے چودھری صاحب کتھے ہن؟
نہیں، ایہہ نہیں تھا۔
میں نہیں سی ایتھے۔
اچھا۔
اچھا، اوہناں پچھیا کہ، میں اوہنوں پچھیا، میں کہیا، توں چیمیاں چوں ایں یا سراواں چوں؟
ہاں۔
کیونکہ جے توں چیمیاں چوں ایں تے فیر مینوں پتہ لگے کہ چیمیاں دے ڈیرے ایہہ نیں۔
ہاں۔
جے سراواں چوں ایں، سراواں دی زمین پہاڑ پاسے پنڈوں۔
اچھا، اچھا، اچھا۔
تے پہاڑ پاسے ای اوہناں دے پنڈ گھر نیں۔
اوہ سراواں چوں سن جیہڑے آئے سن؟
سراواں چوں۔
اچھا، اچھا۔
ہاں، وساوا سنگھ دا اوہ پوترا سی۔
اچھا۔
تے نانک دا اوہ پتر اوہ دسیا سی۔
اچھا، جاندے ہو تسیں اوہناں نوں، اوہدے وڈیاں نوں؟
نہیں۔
کیوں جی؟
میں جاننا نانک نوں۔
نانک نوں؟
ہاں۔
اچھا۔
اوہ گل ایہہ وی آہ کھدر کھوہ تے سی۔
کیہڑے کھوہ؟
آہ کھوہ۔
بھرا، سراں سن ایہہ۔
ہاں، ایہہ سراں سن۔
ہاں۔
اوہ بعد چ آئے، جیہڑے تہانوں ملے، اوہ بعد چ آئے۔
کیہڑا کھوہ؟
کھدر والا۔
کھدر والا۔
ہاں۔
اچھا، ایتھوں دے سن اوہ؟
ہاں۔
صحیح، صحیح۔ نہیں تے فیر تے ماڑا ای کم ہویا نا، اینی دوروں بندے آئے تے فیر اوہ چودھری صاحب نوں ملے ای نہیں۔
نہیں، نہیں، اوہ میں ایتھے نہیں سی، میں ڈسکے سی۔
ایہہ ڈسکے رہندے۔
ایہہ فیر ساڈے مقدر نیں تہاڈے نال اج ساڈی
مینہ وسدا سی نا۔ ہاں۔ تے مینہ چ آیا نہیں پنڈ۔
میں وی ایتھوں
اچھا، تسیں ہن تہاڈی رہائش ایس وقت ڈسکے وے؟
نہ، شام نوں ڈسکے ٹر جائی دا۔
اچھا۔
مال ڈنگر
ایتھے وی ہے رہائش۔
اچھا جی، چلو ہن ایس ٹائم اوتھے یعنی ڈسکے آن۔
ایہناں دے بچے کردے نیں نوکریاں شوکریاں۔
اچھا، اچھا۔
تے اوہ شہروں فیر سہولت۔
بڑی مہربانی جی بزرگو، بہت شکریہ، بڑی خوشی ہوئی تہاڈے نال مل کے۔ رب
تسیں آپ ذرا
ٹھیک ہے جی، اللہ تعالیٰ تہانوں خوش رکھے۔ لو جی سجنو، نئے ولاگ چ نئی گلاں نال فیر ملاقات ہوئے گی پنڈ لدئی توں۔ اللہ حافظ۔